ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਵਿਸ਼ਾ ਬਹੁਤ ਹੀ ਜ਼ਿਆਦਾ ਖਾਸ ਆ, ਕਿਉਂਕਿ ਕੱਲ੍ਹ ਦਿਨ ਐਤਵਾਰ ਵੀ ਹੈ। ਐਤਵਾਰ ਦੇ ਦਿਨ ਜੇਕਰ ਤੁਸੀਂ ਇਹ ਕਰਮ ਕਰਦੇ ਹੋ ਤਾਂ ਸੁਣੋ ਇਹਦਾ ਕੀ ਕੀ ਲਾਭ ਮਿਲਣ ਵਾਲਾ ਹੈ ਜੀ। ਸੋ ਵੀਡੀਓ ਪੂਰੀ ਸੁਣਨੀ, ਸਮਝਣਾ, ਅਮਲ ਕਰਨਾ ਜੀ। ਸੋ ਬਾਕੀ ਇੱਥੇ ਜੇਕਰ ਚੈਨਲ ਤੇ ਪਹਿਲੀ ਵਾਰ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਣਾ ਤੇ ਨਾਲ ਘੰਟੀ ਦਾ ਬਟਨ ਜ਼ਰੂਰ ਦਬਾਓ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਡੇ ਫੋਨਾਂ ਤੇ ਆਉਂਦਾ ਰਹੇ ਜੀ। ਸੋ ਬਾਕੀ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ, ਕੁਝ ਕਮੈਂਟਾਂ ਵੀ ਦੱਸਦੇ ਹਾਂ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਚਿਰਾਗ ਦਾ ਮੂੰਹ ਖੱਬੇ ਪਾਸੇ ਹੋਣਾ ਚਾਹੀਦਾ। ਸੋ ਦੇਖੋ ਜੀ, ਅਸੀਂ ਬਹੁਤ ਵਾਰ ਦੱਸ ਚੁੱਕੇ ਹਾਂ ਕਿ ਚਿਰਾਗ ਦਾ ਮੂੰਹ ਹਮੇਸ਼ਾ ਚੜ੍ਹਦੀ ਵੱਲ ਹੀ ਹੁੰਦਾ ਹੈ, ਜਿੱਧਰੋਂ ਸੂਰਜ ਚੜ੍ਹਦਾ ਹੈ। ਸੋ ਚੜ੍ਹਦੀ ਵੱਲ ਨੂੰ ਹੀ ਚਿਰਾਗ ਦਾ ਮੂੰਹ ਰੱਖਿਆ ਜਾਂਦਾ ਤੇ ਜੋਤ ਦਾ ਮੂੰਹ ਕਿਸੇ ਪਾਸੇ ਨੂੰ ਵੀ ਨਹੀਂ ਹੁੰਦਾ, ਉਹ ਸਿੱਧੀ ਜਗਦੀ ਹੈ। ਸੋ ਇਸ ਕਰਕੇ ਇਹਨਾਂ ਗੱਲਾਂ ਤੇ ਧਿਆਨ ਦਿਓ। ਸੋ ਦੂਸਰਾ ਇਹਨਾਂ ਦਾ ਕਮੈਂਟ ਹੈ ਕਿ ਦੀਦੀ ਜੀ, ਪੀਰਾਂ ਦੇ ਨਾਲ, ਸੋ ਇਹ ਕਹਿੰਦੇ ਕਿ ਅਸੀਂ ਖਵਾਜਾ ਪੀਰ ਜੀ ਨੂੰ ਮੰਨਦੇ ਹਾਂ, ਪੀਰਾਂ ਦੇ ਨਾਲ ਕੀ ਬਜ਼ੁਰਗ ਦਾ ਵੀ ਚਿਰਾਗ ਵੱਖਰਾ ਲੱਗਦਾ ਹੈ ਜੀ? ਨਹੀਂ, ਬਜ਼ੁਰਗ ਦਾ ਸਿਰਫ ਨਿਗਮਾ ਪਵੇਗਾ, ਉਹਨਾਂ ਦਾ ਆਸਣ ਲੱਗੇਗਾ, ਗੱਦੀ ਲੱਗੇਗੀ, ਸੋ ਪਰ ਚਿਰਾਗ ਰੋਸ਼ਨ ਨਹੀਂ ਉਹਨਾਂ ਦਾ ਕਰਨਾ। ਸੋ ਬਾਬਿਆਂ ਦੇ ਨਾਲ ਹੀ ਉਹਨਾਂ ਨੂੰ ਸਮਝਣਾ ਹੈ, ਵੱਖਰਾ ਵੱਖਰਾ ਕਰਕੇ ਨਹੀਂ ਚੱਲਣਾ ਚਾਹੀਦਾ। ਬਜ਼ੁਰਗ ਨੂੰ ਸਿਰਫ ਸਜਦਾ ਸਲਾਮ ਕਰਨਾ ਹੈ, ਉਸ ਗੱਦੀ ਨੂੰ ਸਜਦਾ ਸਲਾਮ ਕਰਨਾ, ਬਜ਼ੁਰਗ ਅੱਗੇ ਅਰਦਾਸ ਬੇਨਤੀ ਕਰਨੀ ਆ ਤੇ ਬਜ਼ੁਰਗ ਨੇ ਉਹ ਅਰਦਾਸ ਪੀਰੋ ਮੁਰਸ਼ਿਦ ਅੱਗੇ ਲਿਜਾਣੀ ਹੈ, ਕਬੂਲ ਕਰਾ ਕੇ ਅਰਦਾਸ ਦੇਣੀ ਹੈ। ਸੋ ਇਹ ਹੈ ਬਜ਼ੁਰਗ ਦਾ ਜੋ ਕੰਮ ਹੈ ਜੀ, ਜੋ ਗੱਦੀ ਤੇ ਬੈਠੇ ਹੋਏ ਆ। ਸੋ ਬਸ ਸਿਰਫ ਇੰਨਾ ਕੁ ਉਹਨਾਂ ਦੇ ਨਾਮ ਦਾ ਕਰਮ ਕਰਨ ਦੀ ਜ਼ਰੂਰਤ ਆ ਕਿ ਬਜ਼ੁਰਗਾਂ ਨੂੰ ਸਜਦਾ ਸਲਾਮ ਕਰਨਾ ਹੈ, ਯਾਦ ਰੱਖਣਾ। ਬਜ਼ੁਰਗ ਕੌਣ ਹੁੰਦੇ ਨੇ? ਜਿਨ੍ਹਾਂ ਨੂੰ ਆਪਾਂ ਗੋਤ ਕਹਿ ਦਿੰਦੇ ਹਾਂ। ਸੋ ਗੋਤ ਦੇ ਵਿੱਚ ਫਿਰ ਆਪਾਂ ਉਹ ਬਜ਼ੁਰਗਾਂ ਨੂੰ ਮੰਨਦੇ ਹਾਂ। ਸੋ ਕਈ ਤਾਂ ਪਿੱਤਰ ਕਹਿ ਕੇ ਬੁਲਾਉਂਦੇ ਆ, ਸੋ ਕਈ ਆਪਣੇ ਪੰਜਾਬੀ ਨੇ ਉਹ ਜਠੇਰੇ, ਵੱਡੇ ਵਡੇਰੇ ਕਹਿ ਕੇ ਬੁਲਾਉਂਦੇ ਆ। ਸੋ ਇੰਨਾ ਕੁ ਹੀ ਫਰਕ ਆ, ਯਾਨੀ ਕਿ ਆਪਣੇ ਬਜ਼ੁਰਗਾਂ ਨੂੰ ਯਾਦ ਕਰਦੇ ਆ, ਸ਼ਰਾਧ ਹੁੰਦੇ ਆ ਤੇ ਉਹਨਾਂ ਦੇ ਨਾਮ ਦਾ ਸ਼ਰਾਧ ਖਿਲਾਇਆ ਜਾਂਦਾ ਹੈ। ਸੋ ਬਜ਼ੁਰਗਾਂ ਨੂੰ ਸਿਰਫ ਯਾਦ ਰੱਖਣਾ ਜ਼ਰੂਰੀ ਹੈ, ਕਿਉਂਕਿ ਉਹ ਸਾਡੀ ਕੁੱਲ ਹੈ ਤੇ ਆਪਣੀ ਕੁੱਲ ਨੂੰ ਕਦੇ ਵੀ ਭੁਲਾਉਣਾ ਨਹੀਂ ਚਾਹੀਦਾ। ਹਮੇਸ਼ਾ ਹੀ ਇਹਨਾਂ ਗੱਲਾਂ ਦਾ ਧਿਆਨ ਰੱਖਣਾ ਜੀ। ਜੇਕਰ ਅਸੀਂ ਕੁੱਲ ਨੂੰ ਯਾਦ ਰੱਖਦੇ ਹਾਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਵੀ ਕੋਈ ਯਾਦ ਰੱਖੇਗਾ, ਇਹ ਸੋਚ ਲੈਣਾ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਇਹਨਾਂ ਦਾ ਹੀ ਆ, ਉਹ ਵੀ ਉਹ ਵੀ ਦੱਸ ਦਿੰਦੇ ਹਾਂ। ਸੋ ਇੱਕ ਕਮੈਂਟ ਵਿੱਚ ਤਾਂ ਇਹਨਾਂ ਨੇ ਇਹ ਵੀ ਲਿਖਿਆ ਹੈ ਕਿ ਦੀਦੀ ਜੀ, ਕਾਲੇ ਇਲਮ ਵਾਲੇ ਨੂਰੀ ਇਲਮ ਦੇ ਨਾਲ ਛੇੜਛਾੜ ਕਰਦੇ ਨੇ। ਸੋ ਦੇਖੋ ਜੀ, ਕਾਲੇ ਇਲਮ ਵਾਲੇ ਚਾਹੇ ਜੋ ਮਰਜ਼ੀ ਕਰ ਲੈਣ, ਉਹਨਾਂ ਤੋਂ ਉੱਪਰ ਹੋ ਨਹੀਂ ਸਕਦੇ ਤੇ ਆਪਣਾ ਵਿਸ਼ਵਾਸ ਇਹੋ ਜਿਹਾ ਬਣਾ ਲਓ ਕਿ ਨੂਰੀ ਇਲਮ ਦਾ ਕੋਈ ਕੁਝ ਵਿਗਾੜ ਨਹੀਂ ਸਕਦਾ, ਕਿਉਂਕਿ ਉਹ ਵੱਡੀ ਹੈ ਪਾਵਰ। ਜਿਸ ਚੀਜ਼ ਨੂੰ ਤੁਸੀਂ ਵੱਡਾ ਅਹੁਦਾ ਦੇ ਦੋਗੇ, ਜਿਸ ਚੀਜ਼ ਨੂੰ ਤੁਸੀਂ ਵੱਡਾ ਸਮਝ ਲਓਗੇ, ਉਹਨੇ ਹੀ ਮੂਹਰੇ ਚੱਲ ਪੈਣਾ ਹੈ ਜੀ। ਸੋ ਫਰਕ ਇੰਨਾ ਕਿ ਸਾਨੂੰ ਸੋਚ ਟਿਕਾਉਣੀ ਪਵੇਗੀ, ਜਿਹੋ ਜਿਹੀ ਤੁਹਾਡੀ ਸੋਚ ਹੋਵੇਗੀ ਉਹੋ ਜਿਹਾ ਹੀ ਕਰਮ ਹੁੰਦਾ ਜਾਵੇਗਾ ਜੀ। ਬਾਕੀ ਜੇਕਰ ਇੱਥੇ ਗੱਲ ਕਰੀਏ ਕਿ ਇਹ ਸੱਚ ਹੈ ਗੱਲਾਂ, ਸੋ ਸੱਚ ਵੀ ਨੇ, ਕਿਉਂਕਿ ਹਰ ਇੱਕ ਤਰ੍ਹਾਂ ਦੀ ਪਾਵਰ ਨੂੰ ਅਸੀਂ ਜਗਾ ਸਕਦੇ ਹਾਂ। ਸੋ ਜਿਹੜੀ ਚੀਜ਼ ਤੁਸੀਂ ਦਿਲੋਂ ਮੰਨ ਲਿਆ, ਜਿਸ ਚੀਜ਼ ਨੂੰ ਤੁਸੀਂ ਜਗਾ ਲਿਆ, ਉਹਨੇ ਜਾਗ ਪੈਣਾ ਅਤੇ ਉਹਨੇ ਹਮੇਸ਼ਾ ਹੀ ਪਿੱਛਾ ਕਰਨਾ। ਚਾਹੇ ਤੁਸੀਂ ਸਹੀ ਪਾਸੇ ਨੂੰ ਤੁਰ ਪਵੋ, ਚਾਹੇ ਗਲਤ ਪਾਸੇ ਨੂੰ ਤੁਰ ਪਵੋ, ਉਹ ਪਾਵਰ ਨੇ ਉੱਠਣਾ ਹੀ ਉੱਠਣਾ ਜਿਹਨੂੰ ਤੁਸੀਂ ਪੁਕਾਰੋਗੇ, ਯਾਦ ਕਰੋਗੇ। ਸੋ ਚਾਹੇ ਨੂਰੀ ਇਲਮ ਹੈ, ਚਾਹੇ ਕਾਲਾ ਇਲਮ ਹੈ। ਸੋ ਇਹ ਆਪ ਦੀ ਸੋਚ ਹੈ ਕਿ ਹੁਣ ਕਿੱਧਰ ਨੂੰ ਜਾਣਾ। ਜੇਕਰ ਨੂਰੀ ਇਲਮ ਨੂੰ ਫੜੋਗੇ ਤੇ ਇਹ ਜਨਮ ਸਫਲਾ ਹੋ ਜਾਂਦਾ ਹੈ, ਜੇਕਰ ਕਾਲੇ ਇਲਮ ਨੂੰ ਫੜੋਗੇ ਤਾਂ ਫਿਰ ਆਉਣ ਵਾਲੀਆਂ ਪੀੜ੍ਹੀਆਂ ਵੀ ਤੰਗ ਹੀ ਰਹਿੰਦੀਆਂ ਆ ਅਤੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਤੰਗੀ ਮਿਲਦੀ ਹੀ ਰਹਿੰਦੀ ਹੈ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ ਆਪ ਕੈਸੇ ਹੋ? ਸੋ ਕਹਿੰਦੇ ਆ ਕਿ ਸਪਨੇ ਮੇਂ ਹਮੇਂ ਪੀਰੋਂ ਕਾ ਦਰਬਾਰ ਨਜ਼ਰ ਆਤਾ ਹੈ। ਸੋ ਦੇਖੋ ਜੀ, ਬਹੁਤ ਹੀ ਚੰਗਾ ਸੰਕੇਤ ਹੈ, ਕੋਈ ਮਾੜਾ ਸੰਕੇਤ ਨਹੀਂ। ਸੋ ਪੀਰਾਂ ਫਕੀਰਾਂ ਦਾ ਦਰਬਾਰ ਨਜ਼ਰ ਆਉਣਾ, ਸਮਝ ਲਓ ਕਿ ਪੀਰ ਫਕੀਰ ਸੇਵਾ ਤੋਂ ਖੁਸ਼ ਨੇ, ਦਰਸ਼ਨ ਦੇ ਰਹੇ ਆ। ਸੋ ਜਿੰਨੀ ਕੁ ਸਾਡੀ ਸੇਵਾ ਹੁੰਦੀ, ਉਸ ਹਿਸਾਬ ਨਾਲ ਹੀ ਉਹ ਪਰਮਾਤਮਾ ਸੰਕੇਤ ਦਿੰਦਾ ਹੈ ਜੀ। ਜੇਕਰ ਥੋੜ੍ਹੀ ਬਹੁਤ ਵੀ ਸੇਵਾ ਤੁਸੀਂ ਕਰਦੇ ਹੋ ਤੇ ਉਹ ਦਰਸ਼ਨ ਦੇ ਕੇ ਇਹ ਜਤਾਉਂਦੇ ਨੇ ਕਿ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ, ਜੇ ਤੁਸੀਂ ਸਾਨੂੰ ਯਾਦ ਕਰਦੇ ਹੋ ਤਾਂ ਅਸੀਂ ਵੀ ਤੁਹਾਨੂੰ ਯਾਦ ਰੱਖਦੇ ਹਾਂ। ਸੋ ਜਿਹੜਾ ਇਨਸਾਨ ਪਰਮਾਤਮਾ ਨੂੰ ਯਾਦ ਕਰਦਾ ਹੈ, ਉਹ ਫਿਰ ਉਹ ਮੁਰਸ਼ਿਦ ਦੀ ਨਿਗਾਹ ਵਿੱਚ ਰਹਿੰਦਾ ਹੈ ਜੀ। ਸੋ ਮਾਲਕ ਫਿਰ ਨਾਲ ਨਾਲ ਚੱਲਦਾ ਹੈ। ਸੋ ਇੱਥੇ ਸੋਚ ਦਾ ਫਰਕ ਆ। ਜੇਕਰ ਤੁਸੀਂ ਇਹ ਗੱਲ ਨੂੰ ਸਮਝ ਲਿਆ ਕਿ ਉਹ ਸਾਡੇ ਨਾਲ ਨਾਲ ਤੁਰੇ ਫਿਰਦੇ ਆ, ਤਾਂ ਸਮਝੋ ਕਿ ਉਹ ਨਾਲ ਨਾਲ ਹੀ ਨੇ। ਸੋ ਮਹਿਸੂਸ ਕਰਨ ਦੀ ਜ਼ਰੂਰਤ ਹੈ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਨੂਰ ਦੀਦੀ ਜੀ, ਮੈਂ ਤੁਹਾਡੀ ਪੂਰੀ ਵੀਡੀਓ ਸੁਣਦੀ ਹਾਂ ਅਤੇ ਜਿਹਦੇ ਨਾਲ ਮੇਰੀ ਪੂਰੀ ਜ਼ਿੰਦਗੀ ਹੀ ਬਦਲ ਗਈ ਆ। ਸੋ ਇਹ ਕਹਿੰਦੇ ਨੇ ਕਿ ਮੈਂ ਪੀਰ ਬਾਬਾ ਲੱਖ ਦਾਤਾ ਪੀਰ ਜੀ ਦੀ ਸੇਵਾ ਕਰਦੀ ਹਾਂ। ਸੋ ਦੇਖੋ ਜੀ, ਸਾਡਾ ਫਰਜ਼ ਹੈ ਕਰਮ ਦੱਸਣਾ, ਸਿੱਧੇ ਰਾਹੇ ਪਾਉਣਾ। ਸੋ ਇਹ ਤੁਹਾਡਾ ਫਰਜ਼ ਹੈ ਕਿ ਤੁਸੀਂ ਉਸ ਰਸਤੇ 'ਤੇ ਚੱਲਣਾ। ਜੇਕਰ ਚੱਲ ਪਾਉਂਗੇ, ਕਰਮ ਕਰ ਲਓਗੇ ਤੇ ਲਾਭ ਆਪ ਨੂੰ ਹੀ ਹੋਣਾ ਹੈ, ਇਹਦਾ ਲਾਭ ਕੋਈ ਹੋਰ ਨਹੀਂ ਲੈ ਸਕਦਾ। ਸੋ ਇੱਕ ਵਾਰ ਇਹਨਾਂ ਗੱਲਾਂ 'ਤੇ ਤੁਲ ਕੇ ਦੇਖੋ, ਤੁਹਾਨੂੰ ਆਪਣੇ ਆਪ ਮਾਲਕ ਦੀ ਰਹਿਮਤ ਦਾ ਨਜ਼ਾਰਾ ਦੇਖਣ ਨੂੰ ਮਿਲੇਗਾ ਜੀ। ਸੋ ਸਿਰਫ ਇੰਨਾ ਕੁ ਹੈ ਕਿ ਮਨ ਟਿਕਾਉਣਾ ਪੈਂਦਾ ਹੈ ਅਤੇ ਕਰਮ ਕਰਨਾ ਪੈਂਦਾ, ਮਿਹਨਤ ਯਾਨੀ ਕਿ ਕਰਨੀ ਪੈਂਦੀ ਹੈ। ਮਿਹਨਤ ਕਰੋਗੇ ਤਾਂ ਮਿਹਨਤ ਦਾ ਫਲ ਵੀ ਜ਼ਰੂਰ ਮਿਲਦਾ ਹੈ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ।
ਸੋ ਇੱਥੇ
ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ ਤੁਸੀਂ ਬਹੁਤ ਨੇਕ ਹੋ, ਸੋ ਬਹੁਤ ਚੰਗਾ ਕਰਮ ਦੱਸਦੇ ਹੋ। ਸੋ ਕਹਿੰਦੇ ਨੇ ਕਿ ਅਸੀਂ ਛੇ ਮਹੀਨੇ ਹੋ ਗਏ ਸਵਾਲ ਕੀਤਾ ਹੈ, ਪਰ ਤੁਸੀਂ ਸਾਡੇ ਸਵਾਲ ਦਾ ਜਵਾਬ ਨਹੀਂ ਦਿੱਤਾ। ਸੋ ਇੱਥੇ ਮਾਫੀ ਚਾਹੁੰਦੇ ਹਾਂ ਜੀ, ਆਪਣਾ ਨਾਮ ਲਿਖ ਕੇ ਦੁਬਾਰਾ ਤੋਂ ਤੁਸੀਂ ਸਵਾਲ ਰੱਖ ਸਕਦੇ ਆ ਅਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਤੁਹਾਡੇ ਸਵਾਲ ਦਾ ਜਵਾਬ ਦਈਏ। ਸੋ ਬਾਕੀ ਇੱਥੇ ਆਪ ਨੂੰ ਪਤਾ ਹੀ ਹੋਵੇਗਾ ਕਿ ਕਾਫੀ ਸਮੇਂ ਤੋਂ ਇਸ ਚੈਨਲ 'ਤੇ ਵੀਡੀਓ ਨਹੀਂ ਪਈਆਂ, ਬੰਦ ਹੋਇਆ ਸੀ। ਸੋ ਹੁਣ ਆਪਾਂ ਇਸੇ ਹੀ ਚੈਨਲ 'ਤੇ ਵੀਡੀਓ ਅਪਲੋਡ ਕਰਿਆ ਕਰਾਂਗੇ ਜੀ। ਸੋ ਹੁਣ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ।
ਸੋ ਇੱਥੇ
ਲਿਖਦੇ ਨੇ ਕਿ ਦੀਦੀ ਜੀ, ਅਗਰ ਕਿਸੇ ਨੂੰ ਬੱਚਾ ਨਹੀਂ ਹੋ ਰਿਹਾ, ਉਹਦੀ ਕੁੱਖ ਬੰਨੀ ਹੋਈ ਆ ਤੇ ਕਿਵੇਂ ਖੁੱਲ੍ਹ ਸਕਦੀ ਹੈ? ਸੋ ਦੇਖੋ ਜੀ, ਅਸੀਂ ਬਹੁਤ ਤਰ੍ਹਾਂ ਦੇ ਰਸਤੇ, ਬਹੁਤ ਤਰ੍ਹਾਂ ਦੇ ਕਰਮ ਆਪ ਸਭ ਨੂੰ ਦੱਸ ਚੁੱਕੇ ਹਾਂ। ਜੇ ਤਾਂ ਤੁਸੀਂ ਵਿਸ਼ਵਾਸ ਰੱਖ ਕੇ ਨਿਯਮ ਦੇ ਨਾਲ ਕਰਮ ਕਰਦੇ ਹੋ ਤਾਂ ਫਿਰ ਲਾਭ ਮਿਲਦਾ ਹੈ। ਜੇਕਰ ਕੋਈ ਕਰਮ ਨਹੀਂ ਕਰਾਂਗੇ, ਹੱਥ ਨਹੀਂ ਲਹਾਵਾਂਗੇ, ਰੋਟੀ ਮੂੰਹ ਵਿੱਚ ਨਹੀਂ ਰੱਖਾਂਗੇ ਤਾਂ ਢਿੱਡ ਨਹੀਂ ਭਰ ਸਕਦਾ। ਸੋ ਰੋਟੀ ਨੂੰ ਖਾਣਾ ਪੈਂਦਾ ਤਾਂ ਫਿਰ ਆਪਣਾ ਢਿੱਡ ਭਰਦਾ ਹੈ। ਇਸੇ ਤਰ੍ਹਾਂ ਹੈ ਕਿ ਕਰਮ ਕਰੋਗੇ ਤਾਂ ਲਾਭ ਮਿਲੇਗਾ ਜੀ। ਸੋ ਵੱਧ ਤੋਂ ਵੱਧ ਸੇਵਾ ਕਰਨੀ ਚਾਹੀਦੀ, ਨਾਮ ਦੀ ਕਮਾਈ ਜੋੜੋ, ਨਾਮ ਦੀ ਕਮਾਈ ਦੇ ਸਿਰ 'ਤੇ ਹੀ ਸੁੱਖਾਂ ਨੂੰ ਪ੍ਰਾਪਤ ਕੀਤਾ ਜਾਂਦਾ ਹੈ ਜੀ। ਸੋ ਹੁਣ ਇੱਥੇ ਕਈਆਂ ਦਾ ਸਵਾਲ ਹੁੰਦਾ ਹੈ ਕਿ ਫਲਾਨਾ ਕੋਈ ਵੀ ਸੇਵਾ ਨਹੀਂ ਕਰਦਾ ਪਰ ਉਹਨੂੰ ਸੁੱਖ ਮਿਲ ਰਹੇ ਨੇ ਜੀ। ਜਿਨ੍ਹਾਂ ਦੇ ਪਿਛਲੇ ਜਨਮਾਂ ਦੇ ਪੁੰਨ ਪਏ ਹੁੰਦੇ ਨੇ, ਚੰਗੇ ਕਰਮ ਕੀਤੇ ਹੁੰਦੇ ਨੇ ਜੀ, ਉਹਨਾਂ ਦਾ ਫਲ ਇਸ ਜਨਮ ਦੇ ਵਿੱਚ ਉਹਨਾਂ ਰੂਹਾਂ ਨੂੰ ਮਿਲਦਾ ਹੈ। ਪਰ ਉਹ ਮੂਰਖ ਉਸ ਸਮੇਂ ਨੂੰ ਯਾਦ ਨਾ ਰੱਖਦੇ ਹੋਏ, ਜਾਣੀ ਕਿ ਉਹਨਾਂ ਨੂੰ ਇਹਦੇ ਬਾਰੇ ਗਿਆਨ ਨਹੀਂ, ਪਤਾ ਨਹੀਂ, ਪਰ ਹੁਣ ਮੂਹਰਿਓਂ ਮਾੜੇ ਕਰਮ ਕਰਦੇ ਜਾ ਰਹੇ ਆ, ਉਹ ਉਹਨਾਂ ਪੁੰਨਾਂ ਦਾ ਸੁੱਖ ਪਾਲੀ ਜਾ ਰਹੇ ਆ ਅਤੇ ਅੱਗੇ ਹੁਣ ਜੋ ਮਾੜਾ ਕਰਮ ਕਰਦੇ ਜਾ ਰਹੇ ਉਹ ਫਿਰ ਭੋਗਣ ਨੂੰ ਤਿਆਰ ਰਹਿਣਗੇ। ਸੋ ਇੰਨਾ ਕੁ ਹੀ ਫਰਕ ਹੈ। ਸੋ ਹੁਣ ਆਪਾਂ ਇੱਥੇ ਜੀ ਇੱਕ ਹੋਰ ਕਮੈਂਟ, ਨਹੀਂ ਕਮੈਂਟ ਨਹੀਂ ਦੱਸਦੇ, ਸੋ ਹੁਣ ਆਪਾਂ ਮੇਨ ਵਿਸ਼ੇ ਵੱਲ ਹੀ ਚੱਲਦੇ ਹਾਂ। ਸੋ ਅੱਜ ਦਾ ਵਿਸ਼ਾ ਬਹੁਤ ਹੀ ਖਾਸ ਹੈ ਜੀ। ਸੋ ਅੱਜ ਦੇ ਵਿਸ਼ੇ ਵਿੱਚ ਆਪਾਂ ਜੋ ਕਰਮ ਦੱਸਣ ਜਾ ਰਹੇ ਹਾਂ ਜੀ, ਇਹਦਾ ਲਾਭ ਆਪ ਸਭ ਨੂੰ ਮਿਲਣਾ ਹੈ ਜੇਕਰ ਤੁਸੀਂ ਵਿਸ਼ਵਾਸ ਰੱਖ ਕੇ ਕਰੋਗੇ। ਖਾਸ ਕਰਕੇ ਇਹ ਕਰਮ ਐਤਵਾਰ ਦੇ ਦਿਨ ਕੀਤਾ ਜਾਂਦਾ ਹੈ ਜੀ। ਸੋ ਕਈ ਦੁੱਖਾਂ ਤੋਂ ਬਚਾਉਂਦਾ ਹੈ, ਕਈ ਪਰੇਸ਼ਾਨੀਆਂ ਦੇ ਹੱਲ ਕਰਦਾ ਹੈ ਜੀ। ਸੋ ਕੰਮ ਕਿਸ ਕਿਸੇ ਵੀ ਤਰ੍ਹਾਂ ਦਾ ਹੋਵੇ, ਸੋ ਤੁਹਾਡੇ ਕਰਮ ਦੇ ਸਿਰ 'ਤੇ ਹੈ ਕਿ ਤੁਸੀਂ ਕਰਮ ਕਰ ਲਓਗੇ ਤਾਂ ਉਹ ਕੰਮ ਚੱਲ ਪਵੇਗਾ। ਸੋ ਰੁਕੇ ਹੋਏ ਕੰਮ ਵੀ ਚੱਲ ਪੈਂਦੇ ਨੇ ਜੇਕਰ ਤੁਸੀਂ ਇਹ ਖਵਾਜੇ ਦਾ ਇੱਕ ਕਰਮ ਕਰ ਲੈਂਦੇ ਹੋ ਜੀ। ਸੋ ਕਰਮ ਕੀ ਕਰਨਾ ਹੈ ਜੀ, ਸੋ ਇਹਦੇ ਬਾਰੇ ਵੀ ਗੱਲ ਕਰਦੇ ਹਾਂ। ਪਹਿਲਾਂ ਵੀਡੀਓ ਨੂੰ ਚੱਲਦੇ ਚੱਲਦੇ ਇੱਕ ਲਾਈਕ ਪਲੀਜ਼ ਜ਼ਰੂਰ ਕਰ ਦਿਓ ਜੀ। ਸੋ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਤਾਂ ਕਿ ਤੁਹਾਡੀ ਵਜ੍ਹਾ ਦੇ ਨਾਲ ਕਿਸੇ ਹੋਰ ਰੂਹ ਦਾ ਭਲਾ ਹੋ ਸਕੇ। ਸੋ ਕਰਮ ਇਹ ਨਹੀਂ ਹੈ ਕਿ ਸੋਚਣਾ ਪੈਂਦਾ ਕਿਸ ਤਰ੍ਹਾਂ ਕੀਤਾ ਜਾਵੇ। ਸੋ ਇਹ ਵੀ ਤੁਹਾਡੀ ਵਜ੍ਹਾ ਨਾਲ ਜਿੰਨੀਆਂ ਰੂਹਾਂ ਤੱਕ ਵੀਡੀਓ ਅੱਗੇ ਪਹੁੰਚੇਗੀ, ਸੋ ਇਹ ਤੁਹਾਡੇ ਖਾਤੇ ਵਿੱਚ ਹੀ ਕਰਮ ਲਿਖਿਆ ਜਾਣਾ ਕਿ ਚੰਗੇ ਪਾਸੇ ਰੂਹਾਂ ਨੂੰ ਲਾਇਆ, ਕਿਸੇ ਦਾ ਭਲਾ ਕੀਤਾ। ਸੋ ਇਹੀ ਚੰਗੇ ਕਰਮ ਹੁੰਦੇ ਨੇ ਜੀ। ਛੋਟੀਆਂ ਛੋਟੀਆਂ ਗੱਲਾਂ ਤੋਂ ਹੀ ਅਸੀਂ ਚੰਗਾ ਲਾਭ ਲੈ ਸਕਦੇ ਹਾਂ ਜੇਕਰ ਕੋਸ਼ਿਸ਼ ਕਰੀਏ। ਸੋ ਹੁਣ ਆਪਾਂ ਇੱਥੇ ਜੀ ਇਹਦੇ ਬਾਰੇ ਗੱਲ ਕਰੀਏ ਕਿ ਕਰਮ ਕਰਨਾ ਕਿਸ ਤਰ੍ਹਾਂ ਹੈ ਜੀ। ਸੋ ਗੋਲੀਆਂ ਆਟੇ ਦੀਆਂ ਬਣਾਉਣੀਆਂ ਹੈ। ਆਟੇ ਦੀਆਂ ਗੋਲੀਆਂ ਇੱਕ ਸੌ ਇੱਕ ਗੋਲੀ ਆਟੇ ਦੀ ਬਣਾ ਕੇ ਅਤੇ ਚੱਲਦੇ ਪਾਣੀ ਦੇ ਵਿੱਚ ਪਾ ਕੇ ਐਤਵਾਰ ਦੇ ਦਿਨ ਆਉਣੀ ਆ ਅਤੇ ਜੋ ਤੁਹਾਡੇ ਮਨ ਦੀ ਪਰੇਸ਼ਾਨੀ ਹੈ ਜਾਂ ਕੋਈ ਮਨੋਕਾਮਨਾ ਆ ਪੂਰੀ ਨਹੀਂ ਹੁੰਦੀ, ਰੁਕਿਆ ਹੋਇਆ ਕੰਮ ਜਾਂ ਕਿਸੇ ਤਰ੍ਹਾਂ ਦੀ ਗੱਲ ਹੈ, ਸੋ ਉਹ ਅਰਦਾਸ ਬੇਨਤੀ ਕਰਨੀ ਆ। ਘਰੋਂ ਅਰਦਾਸ ਕਰਕੇ ਤੁਰਨਾ ਹੈ। ਜਦੋਂ ਵੀ ਬਾਹਰ ਕਿਤੇ ਕਰਮ ਕਰਨਾ ਆ, ਜੇਕਰ ਘਰ ਵਿੱਚ ਦਰਬਾਰ ਹੈ ਤਾਂ ਆਪਣੇ ਪੀਰੋ ਮੁਰਸ਼ਿਦ ਨੂੰ ਯਾਦ ਕਰਨਾ ਅਤੇ ਆਪਣੇ ਬਜ਼ੁਰਗਾਂ ਦਾ ਨਾਮ ਲੈਣਾ, ਉਹਨਾਂ ਅੱਗੇ ਅਰਦਾਸ ਕਰਨੀ ਕਿ ਅਸੀਂ ਕਰਮ ਕਰਨ ਚੱਲੇ ਹਾਂ, ਤੁਸੀਂ ਵਿੱਚ ਪੈ ਕੇ ਇਹ ਕਰਮ ਨੂੰ ਕਬੂਲ ਕਰਾਇਓ, ਖਵਾਜਾ ਪੀਰ ਜੀ ਅੱਗੇ ਇਹ ਸਾਡੀ ਅਰਦਾਸ ਕਬੂਲ ਕਰਵਾ ਦਿਓ ਜੀ। ਸੋ ਜਦੋਂ ਤੁਸੀਂ ਇਹ ਦੋ ਗੱਲਾਂ ਕਹਿ ਕੇ ਘਰੋਂ ਨਿਕਲਦੇ ਹੋ ਤੇ ਉਹ ਕਰਮ ਕਬੂਲ ਹੋ ਜਾਂਦਾ ਹੈ ਜੀ। ਪਹਿਲ ਆਪਣਿਆਂ ਨੂੰ ਦੇਣੀ ਆ ਜਿਨ੍ਹਾਂ ਦਾ ਚਿਰਾਗ ਰੌਸ਼ਨ ਕਰਦੇ ਹੋ, ਚਾਹੇ ਖਵਾਜਾ ਪੀਰ ਜੀ ਦਾ ਹੀ ਚਿਰਾਗ ਰੌਸ਼ਨ ਘਰ ਵਿੱਚ ਕਰਦੇ ਹੋ ਅਤੇ ਬਾਹਰ ਵੀ ਉਹਨਾਂ ਦਾ ਹੀ ਕਰਮ ਕਰਨ ਜਾ ਰਹੇ ਹੋ, ਫਿਰ ਵੀ ਇਹ ਗੱਲਾਂ ਘਰੋਂ ਕਹਿ ਕੇ ਹੀ ਤੁਰਨੀਆਂ ਹੈ, ਤਾਂ ਫਿਰ ਹੀ ਉਹ ਕਰਮ ਕੀਤੇ ਹੋਏ ਫਲ ਦਿੰਦੇ ਹੈ ਜੀ, ਫਿਰ ਹੀ ਉਹ ਕਰਮ ਕਬੂਲ ਹੁੰਦੇ ਹੈ। ਸੋ ਇੱਕ ਸੌ ਇੱਕ ਆਟੇ ਦੀ ਗੋਲੀ ਬਣਾ ਕੇ ਅਤੇ ਚਲਦੇ ਪਾਣੀ ਦੇ ਵਿੱਚ ਮੱਛੀਆਂ ਨੂੰ ਇਹ ਖਾਣਾ ਪਾਉਣਾ ਹੈ ਅਤੇ ਜਿੱਦਾਂ ਜਿੱਦਾਂ ਉਹ ਮੱਛੀਆਂ ਆਟੇ ਦੀਆਂ ਗੋਲੀਆਂ ਨੂੰ ਖਾਣਗੀਆਂ ਅਤੇ ਤੁਹਾਨੂੰ ਅਸੀਸਾਂ ਦੇਣਗੀਆਂ। ਅਤੇ ਜਿਵੇਂ ਜਿਵੇਂ ਜਾਨਵਰ ਜਾਣੀ ਉਹ ਗੋਲੀਆਂ ਨੂੰ ਖਾਣਗੇ ਅਤੇ ਉਹ ਸੀਸ ਦੇਣਗੇ, ਕਿਉਂਕਿ ਜਦੋਂ ਕਿਸੇ ਦਾ ਆਪਾਂ ਪੇਟ ਭਰਦੇ ਹਾਂ ਤਾਂ ਉਹ ਅਸੀਸਾਂ ਦਿੰਦਾ ਹੈ। ਭੁੱਖੇ ਨੂੰ ਕੁਛ ਖਿਲਾ ਦੇਣਾ ਅਤੇ ਉਹ ਰੂਹ ਫਿਰ ਜ਼ਰੂਰ ਦੁਆਵਾਂ ਦਿੰਦੀ ਹੈ। ਸੋ ਇਹ ਕਰਮ ਦੇ ਨਾਲ ਫਿਰ ਤੁਹਾਡੇ ਰੁਕੇ ਹੋਏ ਕੰਮ, ਜਾਣੀ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਹੈ, ਉਹ ਸੋਲਵ ਹੋ ਸਕਦੀ ਹੈ ਜੀ। ਸਿਰਫ ਇੰਨਾ ਕੁ ਹੈ ਕਿ ਕਰਮ ਵਿਸ਼ਵਾਸ ਰੱਖ ਕੇ ਕਰਨਾ ਕਿ ਅਸੀਂ ਇਹ ਕਰਮ ਕੀਤਾ ਅਤੇ ਇਹਦਾ ਲਾਭ ਵੀ ਮਿਲਣਾ ਹੀ ਮਿਲਣਾ ਆ। ਸੋ ਜਦੋਂ ਇਹੋ ਜਿਹਾ ਵਿਸ਼ਵਾਸ ਰੱਖੋਗੇ ਤਾਂ ਫਿਰ ਉਹ ਕਰਮ ਕੀਤਾ ਲੱਗਦਾ ਹੈ। ਸੋ ਹੁਣ ਆਪਾਂ ਇੱਥੇ ਵੀਡੀਓ ਸਮਾਪਤ ਕਰਦੇ ਹਾਂ ਜੀ। ਜੈ ਪੀਰਾਂ ਦੀ, ਜੈ ਸਾਈਆਂ ਦੀ।